ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਓ ਸੰਤ ਬਾਬਾ ਹਜ਼ਾਰਾ ਸਿੰਘ ਜੀ ਦੇ ਬਚਨਾਂ ਵਿੱਚੋਂ ਇੱਕ ਸਾਖੀ ਦੀ ਆਪ ਜੀ ਨਾਲ ਸਾਂਝ ਪਾਈਏ ਜੀ। ਸੋ ਇੱਕ ਵਾਰੀ ਬਾਬਾ ਜੀ ਪਾਹੜੇ ਪਿੰਡ ਜਾਣ ਦਾ ਫੁਰਨਾ ਬਣਾ ਲਿਆ ਬਾਬਾ ਜੀ ਨੇ। ਇਕੱਲੇ ਹੀ ਰੇਲਵੇ ਸਟੇਸ਼ਨੋਂ ਛੀਨੇ ਆ ਗਏ। ਉੱਧਰੋਂ ਭਾਈ ਸਾਹਿਬ ਡਾਕਟਰ ਸਿਵ ਸਿੰਘ ਜੀ ਤੁਰਦੇ ਤੁਰਦੇ ਆ ਪਹੁੰਚੇ, ਕਿਉਂਕਿ ਦਿਲਾਂ ਨੂੰ ਦਿਲਾਂ ਦੀ ਰਾਹ ਹੁੰਦੀ ਹੈ। ਤੇ ਡਾਕਟਰ ਸਾਹਿਬ ਨੂੰ ਬਾਬਾ ਜੀ ਕਹਿਣ ਲੱਗੇ ਕਿ ਪਾਹੜੇ ਪਿੰਡ ਨਰਿੰਦਰ ਸਿੰਘ ਯਾਦ ਕਰਦਾ ਹੈ। ਤੇ ਫਿਰ ਡਾਕਟਰ ਸਾਹਿਬ ਨੂੰ ਪੁੱਛਣ ਲੱਗੇ ਕਿ ਤੁਹਾਡੇ ਕੋਲ ਕੋਈ ਛਿੱਲੜ ਹੈਗਾ, ਭਾਵ ਕੋਈ ਪੈਸਾ ਹੈਗਾ? ਤੇ ਡਾਕਟਰ ਸਾਹਿਬ ਕਹਿਣ ਲੱਗੇ, ਨਹੀਂ ਜੀ, ਕੋਈ ਨਹੀਂ। ਸੰਤ ਆਪ ਤਾਂ ਆਪਣੇ ਕੋਲ ਪੈਸਾ ਰੱਖਦੇ ਨਹੀਂ ਸਨ ਤੇ ਨਾ ਹੀ ਕਿਸੇ ਕੋਲ ਲੈਂਦੇ ਸਨ। ਇੰਨੇ ਨੂੰ ਇੱਕ ਸੰਤਾਂ ਦਾ ਸੇਵਕ ਸਟੇਸ਼ਨ ਤੇ ਆ ਗਿਆ। ਉਹ ਕਿਸੇ ਮਰੀਜ਼ ਦਾ ਪਤਾ ਲੈਣ ਗੁਰਦਾਸਪੁਰ ਜਾ ਰਿਹਾ ਸੀ। ਉਸ ਨੇ ਇਹਨਾਂ ਦੋਹਾਂ ਦੀ ਟਿਕਟ ਕਟਵਾ ਲਈ, ਬਾਬਾ ਜੀ ਅਤੇ ਡਾਕਟਰ ਸਿਵ ਸਿੰਘ ਜੀ। ਉਸ ਸਮੇਂ ਛੀਨਿਆਂ ਤੋਂ ਗੁਰਦਾਸਪੁਰ ਜਾਣ ਦਾ ਕਿਰਾਇਆ 50 ਕੁ ਪੈਸੇ ਸਨ, 1 ਰੁਪਇਆ ਲੱਗਾ, ਇੱਕ ਛਿੱਲੜ ਕਹਿਣ ਤੋਂ ਭਾਵ। ਤੇ ਬਾਬਾ ਜੀ ਜਦੋਂ ਗੁਰਦਾਸਪੁਰ ਉਤਰ ਕੇ ਪੈਦਲ ਹੀ ਪਾਹੜੇ ਪਿੰਡ ਵੱਲ ਤੁਰ ਪਏ। ਤੇ ਗਰਮੀਆਂ ਦੇ ਦਿਨ ਸਨ। ਰਸਤੇ ਵਿੱਚ ਇੱਕ ਝੋਨੇ ਵਾਲੀ ਪੈਲੀ ਦੇ ਕੰਢੇ ਬਾਬਾ ਜੀ ਖੜ੍ਹੇ ਹੋ ਗਏ ਅਤੇ ਕੁੜਤਾ ਲਾਹ ਕੇ ਬੰਨੇ ਤੇ ਰੱਖਿਆ ਅਤੇ ਪੈਲੀ ਵਿੱਚ ਵੜ ਕੇ ਝੋਨੇ 'ਚ ਖਲੋਤੇ ਪਾਣੀ ਨਾਲ ਇਸ਼ਨਾਨ ਕਰਨ ਲੱਗ ਪਏ। ਇਸ਼ਨਾਨ ਕੀਤਾ, ਕੁੜਤਾ ਪਾਇਆ ਤੇ ਤੁਰਦੇ ਤੁਰਦੇ ਪਾਹੜੇ ਪਿੰਡ ਨਰਿੰਦਰ ਸਿੰਘ ਦੇ ਘਰ ਪੁੱਜ ਗਏ। ਨਰਿੰਦਰ ਸਿੰਘ ਆਪ ਜੀ ਦਾ ਅਨੰਨ ਸ਼ਰਧਾਲੂ ਸੀ। ਜਦੋਂ ਉਸਨੇ ਦੇਖਿਆ ਕਿ ਸੰਤ ਆਏ ਹਨ, ਉਹਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ। ਵੈਰਾਗ ਵਿੱਚ ਆ ਗਿਆ, ਕਹਿਣ ਲੱਗਾ, ਮੇਰਾ ਰੱਬ ਆ ਗਿਆ ਹੈ, ਓ ਲੋਕੋ, ਮੇਰਾ ਰੱਬ ਆ ਗਿਆ ਹੈ। ਫਿਰ ਚਰਨ ਪਰਸੇ ਤੇ ਅੰਦਰ ਲੈ ਗਿਆ। ਉਹਦੇ ਘਰ ਅਖੰਡ ਪਾਠ ਦਾ ਭੋਗ ਸੀ। ਅਖੰਡ ਪਾਠ ਦੀ ਸੇਵਾ ਅਖੰਡ ਕੀਰਤਨੀ ਜਥੇ ਦੇ ਸੇਵਕ ਕਰ ਰਹੇ ਸਨ। ਬਾਬਾ ਜੀ ਨੇ ਅੰਦਰ ਜਾ ਕੇ ਮੱਥਾ ਟੇਕਿਆ, ਫਿਰ ਬਾਹਰ ਸੰਗਤ ਵਿੱਚ ਆ ਕੇ ਬੈਠੇ।
ਉੱਥੋਂ ਉੱਠ ਕੇ ਲੰਗਰ ਵਿੱਚ ਜਾ ਕੇ ਪੰਗਤ ਵਿੱਚ ਬੈਠੇ। ਸਾਰੀ ਸੰਗਤ ਨੇ ਦਰਸ਼ਨ ਕੀਤੇ ਤੇ ਨਿਹਾਲ ਹੋਈ। ਬਾਬਾ ਜੀ ਕੁਝ ਦੇਰ ਉਸ ਦੇ ਘਰ ਬੈਠੇ ਤੇ ਫਿਰ ਵਾਪਸੀ ਤੇ ਚਾਲੇ ਪਾ ਦਿੱਤੇ। ਨਰਿੰਦਰ ਸਿੰਘ ਨੇ ਮਾਇਆ ਦਾ ਗੱਫਾ ਅੱਗੇ ਰੱਖਿਆ। ਆਪ ਨੇ ਡਾਕਟਰ ਸਿਵ ਸਿੰਘ ਜੀ ਨੂੰ ਕਿਹਾ, ਇੱਕ ਛਿੱਲੜ ਚੁੱਕ ਲੈ, ਉਸ ਭਾਈ ਨੂੰ ਦੇ ਦਿਆਂਗੇ ਜਿਸ ਨੇ ਆਉਂਦਿਆਂ ਸਾਡਾ ਕਿਰਾਇਆ ਦਿੱਤਾ ਸੀ, ਹੋਰ ਵੱਧ ਮਾਇਆ ਨਹੀਂ ਲੈਣੀ। ਤੇ ਨਰਿੰਦਰ ਸਿੰਘ ਕਹੇ, ਇਹ ਸਾਰੀ ਮਾਇਆ ਤੁਹਾਡੀ ਹੀ ਦਿੱਤੀ ਹੋਈ ਹੈ ਮਹਾਰਾਜ ਜੀ, ਆਪ ਜੀ ਨੇ ਹੀ ਦਾਸ ਨੂੰ ਖਾਣ ਖਰਚਣ ਲਈ ਬਖਸ਼ੀ ਹੈ, ਹੋਰ ਲੈ ਲਓ। ਪਰ ਡਾਕਟਰ ਸਾਹਿਬ ਨੇ ਬਚਨ ਮੰਨਦਿਆਂ ਇੱਕ ਹੀ ਰੁਪਿਆ ਚੁੱਕਿਆ। ਜਦੋਂ ਉੱਥੋਂ ਤੁਰਨ ਲੱਗੇ, ਨਰਿੰਦਰ ਸਿੰਘ ਨੇ ਕਾਫੀ ਲੰਗਰ ਨਾਲ ਬੰਨ੍ਹ ਦਿੱਤਾ, ਪਰ ਆਪ ਨੇ ਕਿਹਾ ਕਿ ਚਾਰ ਪ੍ਰਸ਼ਾਦੇ ਲੈ ਲੈ, ਹੋਰ ਨਹੀਂ। ਉਸ ਨੇ ਵਿੱਚ ਥੋੜ੍ਹਾ ਜਿਹਾ ਕੜਾਹ ਪ੍ਰਸ਼ਾਦ ਜੋ ਬਣਾਇਆ ਸੀ, ਉਹ ਪਾ ਕੇ ਬੰਨ੍ਹ ਦਿੱਤਾ। ਪੈਦਲ ਹੀ ਤੁਰ ਪਏ। ਥੋੜ੍ਹਾ ਸੜਕ ਕੰਢੇ ਤੇ ਫਿਰ ਰੇਲ ਦੇ ਕੰਢੇ ਕੰਢੇ ਛੀਨਿਆਂ ਵੱਲ ਚਾਲੇ ਪਾ ਦਿੱਤੇ। ਤੇ ਇੱਕ ਵਾਰੀ ਡਾਕਟਰ ਸਾਹਿਬ ਨੂੰ ਪੁੱਛਿਆ ਕਿ ਪਹੀਆ ਰੇੜ੍ਹਨਾ ਹੈ ਜਾਂ ਲੱਤਾਂ ਦੇ ਭਾਰ ਜਾਣਾ ਹੈ, ਭਾਵ ਕਿ ਰੇਲ ਗੱਡੀ ਜਾਂ ਹੋਰ ਕਾਸੇ ਤੇ ਚੜ੍ਹ ਕੇ ਜਾਣਾ ਕਿ ਤੁਰ ਕੇ ਜਾਣਾ। ਡਾਕਟਰ ਸਾਹਿਬ ਚੁੱਪ ਰਹੇ ਤੇ ਬਾਬਾ ਜੀ ਤੇ ਡਾਕਟਰ ਸਿਵ ਸਿੰਘ ਜੀ ਫਿਰ ਪੈਦਲ ਹੀ ਚੱਲ ਪਏ। ਝਾਵਰ ਤੋਂ ਥੋੜ੍ਹਾ ਅੱਗੇ ਆ ਕੇ, ਝਾਵਰ ਪਿੰਡ ਤੋਂ ਥੋੜ੍ਹਾ ਅੱਗੇ ਆ ਕੇ ਰੇਲ ਕੰਢੇ ਹੀ ਬਹਿ ਗਏ ਤੇ ਡਾਕਟਰ ਸਾਹਿਬ ਨੂੰ ਕਹਿਣ ਲੱਗੇ, ਮੰਨੀਆਂ ਖੋਲ੍ਹ, ਭਾਵ ਪ੍ਰਸ਼ਾਦੇ ਖੋਲ੍ਹ, ਤਲਬ ਲੱਗੀ ਹੈ। ਲੰਗਰ ਖੋਲ੍ਹਿਆ, ਵਿਚਲੀਆਂ ਦੋ ਰੋਟੀਆਂ ਕੜਾਹ ਪ੍ਰਸ਼ਾਦ ਕਰਕੇ ਨਰਮ ਸਨ ਤੇ ਬਾਹਰ ਵਾਲੀਆਂ ਸੁੱਕ ਗਈਆਂ ਸਨ। ਆਪ ਨੇ ਉਹ ਦੋਵੇਂ ਨਰਮ ਰੋਟੀਆਂ ਤੇ ਕੜਾਹ ਡਾਕਟਰ ਸਾਹਿਬ ਨੂੰ ਦੇ ਦਿੱਤਾ ਤੇ ਕਹਿਣ ਲੱਗੇ, ਖਾ ਲੈ। ਆਪ ਦੋਵੇਂ ਸੁੱਕੀਆਂ ਰੋਟੀਆਂ ਲੈ ਕੇ ਲਾਗੇ ਝੋਨੇ ਵਾਲੀ ਪੈਲੀ ਦੇ ਕੰਢੇ ਚਲੇ ਗਏ ਤੇ ਡਾਕਟਰ ਸਾਹਿਬ ਨੂੰ ਕਹਿਣ ਲੱਗੇ, ਆਪਣਾ ਪ੍ਰਸ਼ਾਦਾ ਛਕ ਲੈ, ਇੱਧਰ ਨਹੀਂ ਵੇਖਣਾ। ਪਰ ਇਹਨਾਂ ਨੇ ਫਿਰ ਵੀ ਹੌਲੀ ਹੌਲੀ ਜਿਹੀ ਵੇਖ ਲਿਆ। ਆਪ ਜੀ ਦੋਹਾਂ ਰੋਟੀਆਂ ਨੂੰ ਗੋਲ ਕਰਕੇ ਪਾਣੀ ਵਿੱਚ ਭਿਓ ਭਿਓ ਕੇ ਜੋ ਉੱਥੇ ਖੜ੍ਹਾ ਸੀ ਉਸ ਨਾਲ ਖਾ ਰਹੇ ਸਨ।
ਵਾਹ ਵਾਹ, ਜਿਸ ਦੇ ਦਰ ਤੋਂ ਲੱਖਾਂ ਲੋਕ ਵੰਨ ਸੁਵੰਨੇ ਪਦਾਰਥ ਤੇ ਲੰਗਰ ਛਕਦੇ ਸਨ, ਉਹ ਆਪ ਸੁੱਕੀਆਂ ਰੋਟੀਆਂ ਝੋਨੇ ਵਾਲੀ ਪੈਲੀ ਦੇ ਪਾਣੀ 'ਚ ਡੁਬੋ ਡੁਬੋ ਕੇ ਖਾ ਰਿਹਾ ਸੀ। ਮਨ ਬਿਲਕੁਲ ਮਾਰ ਹੀ ਛੱਡਿਆ ਸੀ। ਤੇ ਡਾਕਟਰ ਸਾਹਿਬ ਦਾ ਕਿੰਨਾ ਖਿਆਲ ਰੱਖਦੇ ਸਨ, ਜਿਵੇਂ ਮਾਂ ਬਾਪ ਆਪਣੇ ਬਾਲ ਦਾ, ਇਸ ਤੋਂ ਵੀ ਵੱਧ ਸ਼ਾਇਦ। ਇਸ ਪਿਆਰ ਅਤੇ ਤਿਆਗ ਦੀ ਉਦਾਹਰਨ ਦਿੱਤੀ ਹੀ ਨਹੀਂ ਜਾ ਸਕਦੀ। ਸ਼ਾਇਦ ਆਉਣ ਵਾਲੇ ਸਮੇਂ ਵਿੱਚ ਉਹਨਾਂ ਨੂੰ ਕੋਈ ਵੱਡੀ ਜ਼ਿੰਮੇਵਾਰੀ ਸੌਂਪਣੀ ਸੀ, ਇਹ ਉਹੀ ਜਾਣਨ। ਤੇ ਫਿਰ ਪੈਦਲ ਹੀ ਵਾਪਸ ਤੁਰ ਪਏ। ਮਨ ਦੀ ਇੰਨੀ ਗਰੀਬੀ ਸ਼ਾਇਦ ਹੀ ਕਿਸੇ ਸਾਧੂ ਮਹਾਤਮਾ ਦੇ ਵਿੱਚ ਰਹੀ ਹੋਵੇ। ਕਹਿਣ ਤੋਂ ਭਾਵ ਕਿ ਆਪਣੇ ਮਨ ਨੂੰ ਬਾਬਾ ਜੀ ਨੇ ਬਿਲਕੁਲ ਹੀ ਮਾਰ ਛੱਡਿਆ ਸੀ। ਆਪਣੇ ਸਰੀਰ ਨੂੰ ਵੀ ਇੱਕ ਖੱਲੜ ਜਿਹਾ ਕਹਿੰਦੇ ਸਨ। ਸੋ ਇਹ ਸਨ ਸਾਧੂ ਮਹਾਤਮਾ ਜਿਹੜੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੋਂ ਮੁਕਤ ਹੁੰਦੇ ਹਨ। ਕੇਵਲ ਤੇ ਕੇਵਲ ਇੱਕ ਨਾਮ ਜਪ ਕੇ ਆਪਣੇ ਜੀਵਨ ਦਾ ਅਤੇ ਸੰਗਤਾਂ ਦਾ ਉਧਾਰ ਕਰਦੇ ਹਨ। ਸੋ ਆਓ ਆਪਾਂ ਵੀ ਬਾਬਾ ਜੀ ਦੇ ਬਚਨ ਮੰਨੀਏ, ਮਲ ਪਾਖੰਡ ਦਾ ਤਿਆਗ ਕਰੀਏ, ਗੁਰੂ ਵਾਲੇ ਬਣੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।